ਬਹੁਤ ਜਿਆਦੇ ਮੁੱਦੇ ਪੰਜਾਬ ਦੇ ਬਹੁਤ ਜਿਆਦੇ ਖਪਲੇ ਹੋ ਗਏ ਐ ਸੈਸ਼ਨ ਜਾਣ ਕੇ ਛੋਟਾ ਕਰਦੇ ਐ ਕਿ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ ਐ ਜੀ ਨਕਮੀ ਸਰਕਾਰ ਐ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ ਸੋ ਮੈਂ ਤਾਂ ਕਹਿਣਾ ਸੈਸ਼ਨ ਜਿਹੜੇ ਹੁੰਦੇ ਐ ਅਸੀਂ ਇਲੈਕਟਿਡ ਐਮਐਲਏ ਐ ਇਲੈਕਟਿਡ ਐਮਐਲਏਆਂ ਦਾ ਮਤਲਬ ਐ ਸੈਸ਼ਨ ਜਾਣ ਆਪਣੇ ਸਵਾਲ ਪੁੱਛਣ ਸਰਕਾਰ ਨੂੰ ਘੇਰਨ ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨੇ ਸਾਬਾਸ਼ੀ ਦੀ ਵੀ ਦੇਣ ਕਿੰ ਟੈਂਡੈਂਡ ਦੇ ਕੋਈ ਸੈਸ਼ਨ ਹੁੰਦਾ ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬੁਲਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਦੇਖੋ ਕੰਗਣਾ ਨਾਟ ਐਜੇ ਮੂਵੀਆਂ 'ਚ ਕੰਮ ਕਰ ਰਹੀ ਹੈ ਐਜੇ ਰੌਲੈਡੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ ਉਹਨਾਂ ਨੂੰ ਆ ਕੰਮ ਕਰਨਾ ਨਹੀਂ ਚਾਹੀਦਾ ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ ਭਾਵੇਂ ਐਕਟਿਵ ਹੀ ਕਰੋਗੇ ਪਰ ਜਦੋਂ ਮੈਸੇਜ ਆਂਦਾ ਹੈ ਉਹ ਬੜਾ ਗਲਤ ਦੇਸ਼ ਜਾਂਦਾ ਹੈ ਐ ਜੀ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ ਸੋ ਸਿਰਫ 3 ਦਿਨਾਂ ਦਾ ਕੀ ਕਹਿਣਾ ਚਾਹੋਗੇ ਕਿ ਬਹੁਤ ਜਿਆਦੇ ਮੁੱਦੇ ਪੰਜਾਬ ਦੇ ਬਹੁਤ ਜਿਆਦੇ ਖੱਪਲੇ ਹੋ ਗਏ ਐ ਸੈਸ਼ਨ ਜਾਣ ਕੇ ਛੋਟਾ ਕਰਦੇ ਐ ਕਿ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ ਐ ਐ ਜੀ ਨਕਮੀ ਸਰਕਾਰ ਐ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਅੱਛੇ ਚਲੇ ਗਿਆ ਸੋ ਮੈਂ ਤਾਂ ਕਹਿਣਾ ਸੈਸ਼ਨ ਜਿਹੜੇ ਹੁੰਦੇ ਐ ਅਸੀਂ ਇਲੈਕਟਿਡ ਐਮਐਲਏ ਐ ਇਲੈਕਟਿਡ ਐਮਐਲਏ ਦਾ ਮਤਲਬ ਹੈ ਸੈਸ਼ਨ ਜਾਣ ਆਪਣੇ ਸਵਾਲ ਪੁੱਛਣ ਸਰਕਾਰ ਨੂੰ ਘੇਰਨ ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨਾਂ ਨੂੰ ਸਾਬਾਸ਼ੀ ਵੀ ਦੇ ਤਿੰਨ ਤਿੰਨ ਦਿਨ ਦਾ ਕੋਈ ਸੈਸ਼ਨ ਹੁੰਦਾ ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬੁਲਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਹੈ ਸੀ ਬੜਾ ਤਕ ਦਾ ਕੇਸ ਹੈ ਅੱਜ ਹਾਲਾਤ ਦੇਸ਼ ਚਾ ਜੇ ਬਣ ਰਿਹਾ ਹੈ ਜੇ ਇਹ ਕੇਸ ਹਰ ਦੂਜੇ ਦਿਨ ਹੋ ਰਹੇ ਹੈ ਐਜਾ ਕਾਨੂੰਨ ਬਣਾ ਚਾਹੀਦਾ ਜਿਹਦੇ ਕਰਕੇ ਧਰਖ ਹੋਏ ਜਿਹੜਾ ਕਰੂ ਉਹਨੂੰ ਸਖ਼ਤ ਸਜ਼ਾ ਹੋਵੇ ਦੇਖੋ ਕੰਗਣਾ ਨਾਟ ਐਜੇ ਮੂਵੀਆਂ 'ਚ ਕੰਮ ਕਰ ਰਹੀ ਹੈ ਐਜੇ ਰੋ ਰਹੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ ਉਹਨਾਂ ਨੂੰ ਇਹ ਕੰਮ ਕਰਨਾ ਨਹੀਂ ਚਾਹੀਦਾ ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ ਭਾਵੇਂ ਐਕਟਿਵ ਹੀ ਕਰੋਗੇ ਪਰ ਜਦੋਂ ਮੈਸੇਜ ਆਂਦਾ ਹੈ ਉਹ ਬੜਾ ਗਲਤ ਦੇਖ ਜਾਂਦਾ ਹੈ ਇਹ ਜੀ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ ਹੈ